15 ਕਿਲੋਮੀਟਰ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਕੜਮੇ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਵੀ ਫਿਰੋਜ਼ਪੁਰ, ਮਮਦੋਟ ਦੇ ਬਿਲਕੁਲ ਲਾਗੇ ਜੀ, ਕੋਈ ਬਾਰਡਰ ਏਰੀਆ। ਤੇ ਵੀਰਾਂ ਨੇ ਅੱਗੇ ਵੀਡੀਓ ਬਣਾਈ ਦੀ ਹੈ, ਚਲੋ ਘਰ ਦੇ ਪਸ਼ੂ, ਕੋਈ ਵਪਾਰ ਨਹੀਂ ਕਰਦੇ। ਅੱਜ ਵੀ ਇਹਨਾਂ ਕੋਲ ਇੱਕੋ ਮੱਝ ਸੇਲ ਆ ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ, ਕਿੱਦਾਂ?
ਠੀਕ ਠਾਕ ਬਾਈ ਜੀ।
ਚਲੋ ਚਲੋ, ਕਿਵੇਂ ਚੱਲ ਰਿਹਾ ਕੰਮ? ਵਧੀਆ ਚੱਲ ਰਿਹਾ?
ਹਾਂਜੀ ਹਾਂਜੀ, ਵਧੀਆ ਵਧੀਆ।
ਉਹ ਵਿਕ ਗਈ ਨੀਲੀ ਮੱਝ ਪਿਛਲੇ ਪਾਈ ਸੀ?
ਹਾਂਜੀ ਹਾਂਜੀ, ਵਿਕ ਗਈ ਬਾਈ ਜੀ, ਉਸੇ ਵੇਲੇ ਵਿਕ ਗਈ ਅਗਲੇ ਦਿਨ ਹੀ।
ਹਾਂ, ਮੱਝ ਬਹੁਤ ਚੰਗੀ ਸੀ।
ਹਾਂਜੀ, ਮੈਂ ਉਹ ਹਰਿਆਣੇ।
ਕਿੱਥੇ ਗਏ ਸੀ ਬਾਈ ਜੀ ਉਹ? ਬਹੁਤ ਬਹੁਤ ਵੜ ਗਏ ਫਿਰ।
ਹਾਂਜੀ ਹਾਂਜੀ।
ਆਪ ਆਏ ਸੀ ਕਿ?
ਆਪ ਆਏ ਸੀ ਬੰਦੇ।
ਅੱਛਾ, ਆਪ ਆਏ ਸੀ। ਹਾਂਜੀ। ਚਲੋ, ਤੇ ਇਹ ਬਾਈ ਜੀ ਮੱਝ ਫਿਰ ਤਿਆਰ ਆ?
ਘਰ ਦੀ ਮੱਝ ਜੀ।
ਤਿਆਰ ਹੈ ਨਾ ਜੀ?
ਤੀਜਾ ਸੂਆ, ਹਾਂਜੀ।
ਤੀਜਾ ਸੂਆ ਸੂਣੀ ਆ?
ਹਾਂਜੀ, ਤੀਜਾ ਸੂਆ ਸੂਣੀ ਬਾਈ ਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਜੀ ਇਹਦਾ?
ਇਹਦਾ 15 ਲੀਟਰ।
15 ਕਿਲੋ ਕੀਤਾ ਬਾਈ।
ਹਾਂਜੀ।
ਠੀਕ, ਨਹੀਂ ਚਲੋ ਮਹੀਆਂ ਤੁਹਾਡੇ ਕੋਲ ਚੰਗੀਆਂ ਸਾਰੀਆਂ।
ਹਾਂਜੀ।
ਤੇ ਕਿੰਨਾ ਟਾਈਮ ਲਊਗੀ ਜੀ ਇਹ?
ਇਹ ਵੱਧ ਤੋਂ ਵੱਧ ਹਫਤਾ ਲਊਗੀ।
ਇੱਕ ਹਫਤਾ ਲਊ ਹੈ ਜੀ?
ਹਾਂਜੀ।
ਤੇ ਤੋਰੋ ਜੀ।
ਹਾਂਜੀ।
ਲਓ ਜੀ ਦੇਖੋ, ਚੰਗੀਆਂ ਬਾਈਆਂ ਕੋਲ ਮੱਝਾਂ ਸਾਰੀਆਂ ਬਹੁਤ ਟੌਪ ਕੁਆਲਿਟੀ ਮੱਝਾਂ, ਤੇ ਵੀ ਮੱਝ ਬਹੁਤ ਚੰਗੀ ਹੈ, ਵੱਡੀ ਮੱਝ ਹੈ ਪੂਰੀ। ਵੇਲ ਵੇਖੋ ਝੋਟੀ ਕਿੰਨੀ ਹੈ। ਆਹ ਦੇਖੋ, ਹਜੇ ਟਾਈਮ ਲੈ ਜਾਣਾ ਹਫਤਾ। ਤੇ ਬਾਈ ਜੀ ਵਧੀਆ ਬਣਦੀ ਥੱਲੋਂ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਬਸ ਠੀਕ ਆ। ਚਵਾ ਚੂ ਕਿਵੇਂ ਹੈ ਜੀ?
ਬਾਈ ਜੀ, ਬਹੁਤ ਹੀ ਵਧੀਆ ਜੀ।
ਬਾਹਲਾ ਵਧੀਆ ਜਵਾਬ ਆ।
ਬਹੁਤ ਪੋਲੀ ਰੂੰ ਵਰਗੀ ਜੀ।
ਆ ਜਾਓ, ਘੁਮਾ ਲਿਓ। ਬਸ ਠੀਕ ਆ, ਲਿਆਓ ਲਿਆਓ, ਤੋਰ ਲਓ।
ਤਾਂ ਚਾਚਾ ਜੀ ਨੂੰ ਆਇਆ।
ਘਰ ਦੀ ਹੈ ਝੋਟੀ ਜੀ ਆਪਣੇ?
ਹਾਂਜੀ, ਘਰ ਦੀ ਜੀ। ਆਪਣਾ ਕੋਈ ਵਪਾਰ ਦਾ ਬਾਈ ਜੀ ਕੰਮ ਨਹੀਂ।
ਹਾਂਜੀ।
ਇਹ ਵੀ ਬੰਦੇ ਚਲੇ ਜਾਣਾ ਹੁਣ।
ਹਾਂਜੀ, ਹਾਂ, ਹਾਂ।
ਤਿਉਹਾਰ ਉਹਨੇ ਆਉਣਾ ਨਹੀਂ। ਆਪਾਂ ਰੱਖਣੀ ਇੱਕ ਅੱਧੀ ਮੱਝ ਹੀ
ਆ। ਬਸ ਬਸ ਜੀ, ਬਸ ਬਸ। ਆਹ ਦੋ ਕੁ
ਲੇਬਰ ਤੋਂ ਬੜਾ ਪ੍ਰੋਬਲਮ ਆ ਰਹੀ ਬਾਈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ।
ਦੋ ਮਹੀਆਂ ਤੁਹਾਡੇ ਕੋਲ, ਬਿਲਕੁਲ।
ਹਾਂਜੀ।
ਹਾਂਜੀ। ਤੇ ਬਾਈ ਜੀ ਫਿਰ ਇਹਦੀ ਕੀਮਤ ਕਿੰਨੀ ਹੈ ਜੀ?
ਇਹਦੀ ਬਾਈ ਜੀ ਐਡਾ ਲੋਕੀ ਤਾਂ ਕਰਦੇ 1.5-1.5 ਲੱਖ ਰੁਪਇਆ ਜੀ, ਆਪਾਂ ਜਾਇਜ਼ ਦੇ ਦਈਏ।
ਜੈ ਜੀ।
ਹਾਂਜੀ।
ਕਿੰਨੀ?
ਇੱਕ ਦਸ ਦੀ ਜਾਣ ਦਈਏ।
ਨਹੀਂ, ਕਰ ਦੋ, ਇੱਕੋ ਹੀ ਗੱਲ ਨਿਬੇੜ ਦੋ, ਮਾਣ ਤਾਣ ਜਿੰਨੇ ਕਰਨਾ।
ਲੱਖ ਦੀ, ਇੱਕ ਪੰਜ ਦੀ ਜਾਣ ਦਈਏ।
ਲੱਖ ਦੀ ਦੇ ਦੋਗੇ?
ਲੱਖ ਦੀ ਦੇ।
ਚਲੋ, ਕਰ ਦੇ ਮੌਕੇ ਮਾਣ ਤਾਣ ਹੋਰ ਕਰ ਦੇ।
ਹਾਂਜੀ।
ਚਲੋ, ਨੰਬਰ ਤੇ ਆਪਣਾ ਐਡਰੈਸ ਬੋਲ ਦਿਓ।
9781369005।
ਹਾਂਜੀ।
9781753005।
ਹਾਂਜੀ, ਪਿੰਡ ਕੜਮਾ।
ਪਿੰਡ ਕੜਮਾ, ਜ਼ਿਲ੍ਹਾ ਫਿਰੋਜ਼ਪੁਰ।
ਤੇ ਕਿਹੜੇ ਰੋਡ ਤੇ ਰਹਿ ਗਏ ਜੀ ਇਹ?
ਇਹ ਫਿਰੋਜ਼ਪੁਰ ਤੋਂ ਮਮਦੋਟ ਰੋਡ ਤੇ।
ਫਿਰੋਜ਼ਪੁਰ ਤੋਂ ਮਮਦੋਟ ਤੋਂ।
ਹਾਂਜੀ।
ਰੋਡ ਤੇ।
ਹਾਂਜੀ।
ਤੇ ਮੇਨ
ਖਾਈ ਤੋਂ ਮੁੜਦੀ ਉਰਾਂ, ਨਹਿਰਾਂ ਤੋਂ ਉਰਾਂ ਨੂੰ।
ਖਾਈ ਤੋਂ ਮੁੜਦੀ। ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।